ਅੱਜ ਸਾਡੇ ਪਾਰਟੀ ਦੇ ਅਧਿਅਕਸ਼ ਅਨਿਲ ਸ਼ਰਮਾ ਜੀ ਔਰ ਸਾਡੇ ਪ੍ਰਭਾਰੀ ਸਾਹਿਬ ਕਿੱਥੇ ਰਹਿ ਗਏ ਨੇ, ਡਾਕਟਰ ਅਮਰਿੰਦਰ ਸਿੰਘ ਜੀ, ਉਹਨਾਂ ਦੀ ਅਗਵਾਈ ਅੰਦਰ ਸਰਦਾਰ ਹਰਜੀਤ ਸਿੰਘ ਜੀ, ਜੋ tarn taran ਤੋਂ ਸਾਡੇ ਬਾਈ ਇਲੈਕਸ਼ਨ ਦੇ ਕੈਂਡੀਡੇਟ ਨੇ, ਉਹਨਾਂ ਦਾ ਨੋਮੀਨੇਸ਼ਨ ਭਰਾਉਣ ਵਾਸਤੇ ਆਏ ਹਾਂ। ਪੰਜਾਬ ਇੱਕ ਬਦਲਾਵ ਚਾਹੁੰਦਾ ਹੈ। ਪੰਜਾਬ ਦੇ ਅੰਦਰ ਜੋ ਪਿਛਲੇ 4 ਸਾਲਾਂ ਦੇ ਅੰਦਰ ਪੰਜਾਬ ਨੂੰ ਲੁੱਟਿਆ ਗਿਆ ਹੈ, ਪੰਜਾਬ ਨੂੰ ਕੁੱਟਿਆ ਗਿਆ ਹੈ, ਪੰਜਾਬ ਨੂੰ ਅੱਜ ਇਸ ਹਾਲਾਤਾਂ ਤੇ ਲਿਆ ਕੇ ਖੜ੍ਹਿਆ ਕਰ ਦਿੱਤਾ ਹੈ ਕਿ ਪੰਜਾਬ ਦੇਸ਼ ਦਾ ਸਭ ਤੋਂ ਵੱਡਾ ਕਰਜ਼ੇ ਵਾਲਾ ਸੂਬਾ ਬਣ ਗਿਆ। ਹਰ ਰੋਜ਼ ਪੰਜਾਬ ਦੇ ਅੰਦਰ ਗੈਂਗਸਟਰਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਨਸ਼ਾ ਸਕੂਲਾਂ ਤੱਕ ਪਹੁੰਚਾ ਦਿੱਤਾ ਗਿਆ, ਪੰਜਾਬ ਨੂੰ ਉਸ ਸਥਾਨ ਤੇ ਲਿਆ ਦਿੱਤਾ ਗਿਆ ਹੈ ਜਿੱਥੋਂ ਨੂੰ ਵਾਪਸ ਖੂਬਸੂਰਤ ਪੰਜਾਬ ਬਣਾਉਣ 'ਚ ਬਹੁਤ ਸਮਾਂ ਲੱਗੂ। ਜੋ ਇੱਥੋਂ ਦੀ ਮੌਜੂਦਾ ਸਰਕਾਰ ਆ, ਉਹਨੇ ਦਿੱਲੀ 'ਚ ਵੀ ਇਹੀ ਸਭ ਕੁਝ ਕੀਤਾ ਹੈ। ਇਸੇ ਤਰੀਕੇ 10 ਸਾਲਾਂ 'ਚ ਦਿੱਲੀ ਨੂੰ ਬਿਲਕੁਲ ਬਰਬਾਦ ਕਰਕੇ, ਦਿੱਲੀ ਨੂੰ ਉਜਾੜ ਕੇ ਤੇ ਹੁਣ ਪੰਜਾਬ ਵੱਲ ਨੂੰ ਕੂਚ ਕੀਤੇ ਹੋਏ ਨੇ। ਇਸ ਕਰਕੇ ਪੰਜਾਬ ਚਾਹੁੰਦਾ ਹੈ ਕਿ ਜਿਸ ਤਰੀਕੇ ਬਾਕੀ ਦੇਸ਼ ਆਬਾਦ ਹੋ ਰਿਹਾ, ਤੁਸੀਂ ਦੇਖੋ ਭਾਜਪਾ ਦੀ ਜਿੱਥੇ ਜਿੱਥੇ ਸਰਕਾਰ ਆ ਉੱਥੇ ਖੁਸ਼ਹਾਲੀ ਤੇ ਆਬਾਦੀ ਆ, ਔਰ ਉੱਥੋਂ ਦੇ ਲੋਕ ਦੋ ਦੋ, ਤਿੰਨ ਤਿੰਨ, ਚਾਰ ਚਾਰ ਵਾਰਾਂ ਰਿਪੀਟ ਕਰਕੇ ਸਰਕਾਰ ਬਣਾਉਂਦੇ ਨੇ। ਕਿਉਂ ਕਰ ਕਿ ਉੱਥੋਂ ਦੇ ਲੋਕਾਂ ਦੇ ਸੂਬਿਆਂ ਨੂੰ, ਉੱਥੋਂ ਦੇ ਲੋਕਾਂ ਦੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਉਣ 'ਚ ਪਾਰਟੀ ਨੇ ਕੰਮ ਕੀਤਾ ਹੈ। ਇਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਸੋਚ ਦੇ ਨਾਲ ਇਹ ਪੰਜਾਬ ਵੀ ਵਾਪਸ ਤਰੱਕੀ ਦੀਆਂ ਲੀਹਾਂ ਤੇ ਚੜ੍ਹ ਸਕੇ, ਪੰਜਾਬ ਇਸ ਨਸ਼ਾ ਮੁਕਤ ਹੋ ਸਕੇ, ਪੰਜਾਬ ਗੈਂਗਸਟਰ ਮੁਕਤ ਹੋ ਸਕੇ, ਪੰਜਾਬ ਦੇ ਅੰਦਰ ਕਿਸ ਤਰੀਕੇ ਨੌਜਵਾਨ ਮੁੰਡਿਆਂ ਦੇ ਇਨਕਾਊਂਟਰ ਕੀਤੇ ਜਾ ਰਹੇ ਨੇ, ਕਿਸ ਤਰੀਕੇ ਉਹਨਾਂ ਨੂੰ ਇਸ ਜੰਜਾਲ 'ਚ ਧੱਕਿਆ ਜਾ ਰਿਹਾ ਹੈ। ਪੰਜਾਬ ਪੁਲਿਸ ਨੇ ਇੱਕ ਪੰਜਾਬ ਸਟੇਟ ਨੂੰ ਪੁਲਿਸ ਸਟੇਟ ਬਣਾ ਕੇ ਰੱਖ ਦਿੱਤਾ ਹੈ। ਸੋ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਇਹ ਪੰਜਾਬ ਦੇ ਲੋਕ ਹਤਾਸ਼ ਨੇ, ਪੰਜਾਬ ਦੇ ਲੋਕ ਪਰੇਸ਼ਾਨ ਨੇ, ਪੰਜਾਬ ਦੇ ਲੋਕ ਇਸ ਵੇਲੇ ਤਰਾਹੀ ਤਰਾਹੀ 'ਚ ਜੀ ਰਹੇ ਨੇ। ਹੜ੍ਹਾਂ ਦੇ ਅੰਦਰ ਤੁਸੀਂ ਦੇਖਿਆ ਕਿਸ ਤਰ੍ਹਾਂ ਮੁੱਖ ਮੰਤਰੀ ਜਾ ਕੇ ਲੁੱਕ ਕੇ ਆਪਣੇ ਹਸਪਤਾਲ 'ਚ ਦਾਖਲ ਹੋ ਗਏ ਤੇ ਜਿਹੜੇ ਨੇਤਾ ਪਿਛਲੇ 4 ਸਾਲ ਤੋਂ ਲੁੱਟ ਰਹੇ ਸੀ, ਉਹ ਦਿੱਲੀ ਵਾਪਸ ਭੱਜ ਗਏ। ਇਸ ਕਰਕੇ ਸਰਦਾਰ ਹਰਜੀਤ ਸਿੰਘ ਜੀ ਦਾ ਖਾਲੀ ਇੱਕ ਕੈਂਡੀਡੇਟ ਦੇ ਰੂਪ 'ਚ ਨਹੀਂ, ਬਲਕਿ ਭਾਰਤੀ ਜਨਤਾ ਪਾਰਟੀ ਦੇ ਕੇਂਦਰ ਦੀ ਸਰਕਾਰ ਦੇ ਅੰਦਰ ਨੁਮਾਇੰਦੇ ਦੇ ਰੂਪ 'ਚ ਨੇ। ਜਦੋਂ ਇਹ ਜਿੱਤ ਕੇ ਜਾਣਗੇ ਤੇ ਇਸ ਇਲਾਕੇ ਦੇ ਅੰਦਰ ਪੰਜਾਬ ਦੀਆਂ ਸਕੀਮਾਂ ਨੂੰ ਸਿੱਧਾ ਲਿਆ ਸਕਣਗੇ। ਅੱਜ ਜੋ ਪੰਜਾਬ ਦੀ ਸਰਕਾਰ ਰੋਕ ਕੇ ਖੜੀ ਆ, ਇਸ ਪੰਜਾਬ ਦੇ ਲੋਕ ਇਸ ਉਮੀਦ ਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਸਾਥ ਦੇ ਰਹੇ ਨੇ। ਜਦੋਂ ਦੀ ਭਾਰਤੀ ਜਨਤਾ ਪਾਰਟੀ ਇਕੱਲਾ ਚੁਣਾਵ ਲੜਨਾ ਸ਼ੁਰੂ ਹੋਈ ਆ, ਕਦਮ ਦਰ ਕਦਮ ਅਸੀਂ ਅੱਗੇ ਵਧੇ ਆ। ਕਿਤੇ 12-1200 ਵੋਟਾਂ ਪਈਆਂ ਸੀ ਸਾਨੂੰ ਵਿਧਾਨ ਸਭਾ ਦੇ ਅੰਦਰ, ਲੋਕ ਸਭਾ ਦੇ ਅੰਦਰ ਉਸਨੇ 22%, 25% ਵੋਟ ਲੈ ਜਾਣ 'ਚ ਕਾਮਯਾਬ ਹੋਏ। ਔਰ ਐਤਕੀਂ ਸਾਨੂੰ ਯਕੀਨ ਆ ਕਿ ਜਿਸ ਤਰੀਕੇ tarn taran ਦੇ ਲੋਕ ਸਾਥ ਦੇ ਰਹੇ ਨੇ, ਪੰਜਾਬ ਦੀ ਖੁਸ਼ਹਾਲੀ ਵਾਸਤੇ, tarn taran ਦੀ ਖੁਸ਼ਹਾਲੀ ਵਾਸਤੇ, ਆਬਾਦ ਵਾਸਤੇ, ਇਹ ਜ਼ਰੂਰ ਸਾਡਾ ਹਰਜੀਤ ਸਿੰਘ ਜੀ ਦਾ ਸਾਥ ਦੇਣਗੇ।
ਸਿਰਸਾ ਸਾਹਿਬ, ਤੁਸੀਂ ਜ਼ਿਕਰ ਕੀਤਾ ਬਦਲਦਾ ਜਿਹੜਾ ਪੰਜਾਬ ਹੈ, ਕਰਪਸ਼ਨ ਮੁਕਤ ਪੰਜਾਬ ਨੂੰ ਕਿਹਾ ਸੀ, ਪਰ ਇੱਕ DIG level ਦਾ ਆਫੀਸਰ ਜਿਹੜਾ ਉਹ ਰਿਸ਼ਵਤ ਲੈਂਦਿਆਂ ਗ੍ਰਿਫਤਾਰ ਕੀਤਾ ਜਾਂਦਾ CBI ਦੇ ਵੱਲੋਂ।
ਉਹ ਤੇ DIG ਹੋਇਆ ਹੈ, ਜੇ ਕਿਤੇ ਇਹਨਾਂ ਦੇ ਮੰਤਰੀ ਹੋ ਜਾਣ, ਉਹਦੇ ਤੋਂ 5 ਕਰੋੜ ਮਿਲਿਆ, ਜਦੋਂ 50-50 ਕਰੋੜ ਮਿਲੂ। ਪੰਜ ਮਸ਼ੀਨਾਂ ਗਿਣਨ ਨੂੰ ਲਿਆਂਦੀਆਂ ਪਈਆਂ ਤੇ 100 ਮਸ਼ੀਨਾਂ ਘੱਟ ਪੈ ਜਾਣਗੀਆਂ। ਰੇਤਾਂ ਇਹ ਲੁੱਟ ਕੇ ਖਾ ਗਏ ਨੇ। ਪੰਜਾਬ ਦੇ ਸ਼ਰਾਬਾਂ ਦੇ ਜੋ ਸ਼ਰਾਬ ਦੇ ਕਾਰੋਬਾਰ 'ਚ ਨਾ ਲੁੱਟ ਸੁੱਟ ਕੀਤੀ ਆ, ਪੰਜਾਬ ਦੇ ਅੰਦਰ 1 ਲੱਖ ਏਕੜ ਅਜੇ ਤੱਕ ਐਕਵਾਇਰ ਕਰਕੇ ਪੰਜਾਬ ਨੂੰ ਬਿਲਕੁਲ ਕੰਗਲਾ ਕਰਨ ਨੂੰ ਤੁਰ ਪਏ ਸੀਗੇ। ਪੰਜਾਬ ਨੂੰ ਕੇਵਲ ਲੁੱਟਣ ਦੇ ਇਲਾਵਾ ਹੋਰ ਕੋਈ ਕੰਮ ਨਹੀਂ ਹੋ ਰਿਹਾ। ਤੁਸੀਂ ਦੇਖੋ, ਇੱਕ ਆਈਜੀ, ਇੱਕ DIG, IG ਵੀ ਨਹੀਂ, ਮਾਫ ਕਰਨਾ, ਇੱਕ DIG ਦੇ ਘਰੋਂ 5 ਕਰੋੜ ਰੁਪਈਆ, ਕਿੰਨਾ ਕਿਲੋ ਸੋਨਾ, ਕਿੰਨੀਆਂ ਘੜੀਆਂ, ਇੱਕ ਇੱਕ ਇਹੋ ਜਿਹੇ ਇਹਨਾਂ ਨੇ ਕਿੰਨੇ ਲੁਟੇਰੇ ਪੰਜਾਬ 'ਚ ਬਿਠਾ ਰੱਖੇ ਨੇ ਆਮ ਆਦਮੀ ਪਾਰਟੀ ਨੇ, ਤੁਸੀਂ ਦੇਖਦੇ ਹੀ ਪਏ ਜੇ। ਔਰ ਇਹੀ ਕਾਰਨ ਆ ਕਿ ਅੱਜ ਪੰਜਾਬ ਦੇ ਇਹ ਲੋਕਾਂ, ਪੰਜਾਬ ਦੇ ਲੋਕਾਂ ਦਾ ਪੈਸਾ ਹੈ ਜਿਹੜਾ ਕੋਈ 5 ਕਰੋੜ ਮਿਲਿਆ, ਕੋਈ ਆਮ ਆਦਮੀ ਪਾਰਟੀ ਆਪਣੇ ਘਰੋਂ ਨਹੀਂ ਦੇ ਕੇ ਗਈ ਆਈਜੀ ਨੂੰ। ਪੰਜਾਬ ਦੇ ਗਰੀਬ ਲੋਕਾਂ ਤੋਂ ਲੁੱਟਿਆ ਪੈਸਾ ਹੈ ਔਰ ਇਸੇ ਤਰ੍ਹਾਂ ਇਹ ਆਮ ਆਦਮੀ ਪਾਰਟੀ ਲੁਟਾ ਰਹੀ ਹੈ ਪੰਜਾਬ ਨੂੰ, ਖੋਹ ਖੋਹ ਕੇ ਪੰਜਾਬ ਦੇ ਲੋਕਾਂ ਨੂੰ ਮਾਰਨ ਦਾ ਕੰਮ ਕਰ ਰਹੀ ਹੈ।
ਤੁਹਾਡੀ ਸਰਕਾਰ ਆਉਣ ਤੇ ਸਾਰੇ MLA ਦੀ ਕੋਈ ਜਾਂਚ ਕਰਾਈ ਜਾਏਗੀ? MLA
ਸਾਡੀ ਤੇ ਬਿਨਾਂ ਆਇਆਂ ਹੀ ਸਰਕਾਰਾਂ ਜਾਂਚ ਕਰਾਈ ਜਾ ਰਹੇ। ਤੁਸੀਂ ਵੇਖਣ ਤੇ ਡੇ ਜੇ ਕਰਪਸ਼ਨ ਨੂੰ ਤੇ ਰੋਕਣ ਦੀ ਫੇਰ ਠੱਲ ਪਾਉਣ ਦੀ ਕੋਸ਼ਿਸ਼ ਕਰਦੇ, ਜੇ ਨਾ ਪਾਈਏ ਤੇ ਬਿਲਕੁਲ ਲੁੱਟ ਕੇ ਲੈ ਜਾਣ। ਪ੍ਰਧਾਨ ਜੀ,
ਸ਼ਰਮਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਇਸ ਚੋਣ ਨੂੰ ਸੈਮੀਫਾਈਨਲ ਦੇ ਤੌਰ ਤੇ ਵੀ ਪ੍ਰਚਾਰਿਆ ਜਾ ਰਿਹਾ ਕਿ 2027 ਤੋਂ ਪਹਿਲਾਂ
ਅੱਜ tarn taran ਦੀ ਜਿਮਨੀ ਚੋਣ ਦੇ BJP ਦੇ ਕਮਲ ਦੇ ਨਿਸ਼ਾਨ ਦੇ ਕੈਂਡੀਡੇਟ ਸੰਧੂ ਸਾਹਿਬ ਦਾ ਫਾਰਮ ਭਰਾਉਣ ਦੇ ਲਈ ਸਾਡੀ ਪਾਰਟੀ ਦੇ ਪੰਜਾਬ ਦੇ ਪ੍ਰਭਾਰੀ ਡਾਕਟਰ ਨਰਿੰਦਰ ਸਿੰਘ ਜੀ, ਪਾਰਟੀ ਦੇ ਦਿੱਲੀ ਦੇ ਮੰਤਰੀ, ਪੰਜਾਬ ਨਾਲ ਜਿਨ੍ਹਾਂ ਦੀ ਬਹੁਤ ਜ਼ਿਆਦਾ ਰਹਿਣ ਸਹਿਣ ਹੈਗਾ, ਪੰਜਾਬ ਦੇ ਨਾਲ ਰਿਸ਼ਤੇ ਨੇ। ਮੈਂ ਹੁਣ ਤਾਂ ਮੈਨੂੰ ਅੱਜ ਪਤਾ ਲੱਗਾ ਗੁਰਦਾਸਪੁਰ ਨਾਲ ਵੀ ਬੜਾ ਗਹਿਰਾ ਰਿਸ਼ਤਾ ਹੈ। ਸਿਰਸਾ ਸਾਹਿਬ ਦਾ ਵੀ ਮੈਂ ਧੰਨਵਾਦੀ ਹਾਂ ਕਿ ਇਸ ਮੌਕੇ ਹਰਜੀਤ ਸਿੰਘ ਸੰਧੂ ਜੀ ਦੇ ਫਾਰਮ ਭਰਾਉਣ ਲਈ ਉਹ ਆਏ। ਮੇਰਾ ਕੇਵਲ ਇਹ ਕਹਿਣਾ ਹੈ ਕਿ ਪੰਜਾਬ ਨੇ ਇਹਨਾਂ 4 ਸਾਲਾਂ ਦੇ ਅੰਦਰ ਨਾਰਾ ਲਾ ਕੇ ਆਏ ਸੀ ਸਿੱਖਿਆ ਕ੍ਰਾਂਤੀ ਦਾ, ਨਾਰਾ ਲਾ ਕੇ ਆਏ ਸੀ ਹੈਲਥ ਕ੍ਰਾਂਤੀ ਦਾ, ਮਿਲੀ ਕੀ ਹੈ? ਲੂਟ ਕ੍ਰਾਂਤੀ। ਉਹਦਾ ਕੱਲ ਜਿੰਦਾ ਜਾਗਦਾ ਉਦਾਹਰਣ ਜਿਹੜਾ ਮਿਲਿਆ। ਇਹ ਤਾਂ ਗੱਲਾਂ ਕਰਦੇ ਸੀ ਭ੍ਰਸ਼ਟਾਚਾਰ ਦੀ, ਤੁਸੀਂ ਬਿਲਕੁਲ ਠੀਕ ਸਵਾਲ ਪੁੱਛਿਆ। ਜਿਹੜੇ MLA ਇਹ ਕਹਿੰਦੇ ਸੀ ਕਿ ਅਸੀਂ ਪੈਂਚਰ ਲਾਉਂਦੇ ਸੀ, ਜਿਹੜੇ MLA ਇਹ ਕਹਿੰਦੇ ਸੀ ਕਿ ਭਾਈ ਮੈਂ ਤਾਂ ਮੋਬਾਈਲ ਰਿਪੇਅਰ ਕਰਦਾ ਸੀ, ਇਹ 1.5-1.5 ਕਰੋੜ ਦੀਆਂ ਗੱਡੀਆਂ ਕਿੱਦਾਂ ਆ ਗਈਆਂ ਇਹਨਾਂ ਦੇ ਥੱਲੇ?
ਔਰ ਮੈਂ ਇਹ ਗੱਲ ਚੈਲੰਜ ਨਾਲ ਪਹਿਲਾਂ ਵੀ ਕਹੀ ਹੈ ਮਾਨ ਸਾਹਿਬ ਨੂੰ, ਮੈਂ ਦੋ ਵਾਰ ਦਾ ਵਿਧਾਇਕ ਹਾਂ, ਨਵੀਂ ਗੱਡੀ ਨਹੀਂ ਖਰੀਦ ਸਕਦਾ। ਕਿੰਨੀ ਤਨਖਾਹ ਹੈ ਇੱਕ ਐਮਐਲਏ ਦੀ? 83,300 ਰੁਪਇਆ। ਇਹ 1.5-1.5 ਕਰੋੜ ਦੀਆਂ ਗੱਡੀਆਂ ਕਿੱਦਾਂ ਆ ਗਈਆਂ ਪੈਂਚਰ ਲਾਉਣ ਵਾਲਿਆਂ ਕੋਲ, ਮੋਬਾਈਲ ਰਿਪੇਅਰ ਕਰਨ ਵਾਲਿਆਂ ਕੋਲ? ਇਹਦੇ ਤੋਂ ਨਹੀਂ ਪਤਾ ਲੱਗਦਾ?
ਇਹਦੀ ਜਾਂਚ ਹੋਣੀ ਚਾਹੀਦੀ।
ਇਹਦਾ ਮਤਲਬ ਇੱਥੇ ਕੇਵਲ ਔਰ ਕੇਵਲ ਇੱਕੋ ਹੀ ਕੰਮ ਹੋਇਆ, ਲੂਟ ਕ੍ਰਾਂਤੀ। ਔਰ ਇਹ ਲੂਟ ਕ੍ਰਾਂਤੀ ਲੋਕੀ ਸਾਹਮਣੇ ਦੇਖ ਰਹੇ ਨੇ। ਕੱਲੀ ਲੂਟ ਕ੍ਰਾਂਤੀ ਇਸ ਤਰੀਕੇ ਨਾਲ ਹੀ ਨਹੀਂ ਹੋਈ। ਹੜ੍ਹ ਆਏ, ਉਹਦੇ 'ਚ ਪਤਾ ਲੱਗ ਗਿਆ ਡਿਜ਼ਾਸਟਰ ਫੰਡ ਦਾ ਜਿਹੜਾ ਪੈਸਾ ਮੇਰੇ ਪੰਜਾਬੀਆਂ ਦੇ, ਕਿਸਾਨਾਂ ਦੇ, ਮਜ਼ਦੂਰ ਦੇ, ਗਰੀਬ ਦੇ ਘਰ ਬਣਾਉਣ ਚ ਲੱਗਣਾ ਸੀ, ਉਹ 12,500 ਕਰੋੜ ਰੁਪਇਆ ਹੀ ਖਾ ਗਏ ਤੇ ਲੱਭ ਹੀ ਨਹੀਂ ਰਿਹਾ। ਹੁਣ ਤੇ ਮੋਦੀ ਸਾਹਿਬ ਬੜਾ ਵਧੀਆ ਕਰ ਰਹੇ ਨੇ, ਜੋ ਕੁਝ ਦੇ ਰਹੇ ਨੇ ਨਾ, ਮੰਤਰੀ ਆ ਰਹੇ ਨੇ। 9 ਵਜੇ ਤੁਹਾਨੂੰ ਪਤਾ ਲੱਗਾ ਸ਼ਿਵਰਾਜ ਚੌਹਾਨ ਜੀ ਆਏ। ਇੱਕ ਦਿਨ ਪਹਿਲਾਂ ਭਾਜੀ 9 ਵਜੇ ਰਾਤ ਨੂੰ 36,000 ਘਰਾਂ ਦੀ ਲਿਸਟ ਭੇਜ ਰਹੇ ਨੇ। ਸਵੇਰੇ ਆ ਕੇ ਉਹ ਨਾਲ ਹੀ ਪੈਸਾ 572 ਕਰੋੜ ਤੋਂ ਉੱਪਰ ਪੈਸਾ ਬਣਦਾ, ਉਹ ਨਾਲ ਹੀ ਚਿੱਠੀ ਫੜਾ ਕੇ ਜਾਂਦੇ ਨੇ, ਜਾਓ ਘਰ ਬਣਾਓ, 1,60,000 ਰੁਪਇਆ ਦੇ ਦਿੱਤਾ। ਔਰ ਮੈਂ ਕਿਸਾਨਾਂ ਨੂੰ ਕਹਿਣਾ ਚਾਹੁੰਦਾ, ਜਿੱਥੇ ਜਿੱਥੇ ਬਾੜ੍ਹ ਆਈ ਹੈ, ਫ੍ਰੀ ਕਣਕ ਦਾ ਬੀਜ ਦੇਣ ਲਈ 74 ਕਰੋੜ ਰੁਪਇਆ ਆ ਗਿਆ। 3 ਕਰੋੜ ਤੋਂ ਉੱਪਰ ਸਰਸੋਂ ਦੇ ਬੀਜ ਦਾ ਵੀ ਮੁਫਤ ਬੀਜ ਦੇਣ ਲਈ ਆ ਗਿਆ, ਕਿਉਂਕਿ ਇਹਨਾਂ ਤੇ ਹੁਣ ਪੰਜਾਬੀਆਂ ਨੂੰ ਕੋਈ ਵਿਸ਼ਵਾਸ ਨਹੀਂ। ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਇੱਥੇ ਜਿਨ੍ਹਾਂ ਦਾ ਘਰ ਢਹਿਆ ਉਹਨਾਂ ਨੂੰ ਮਿਲਣ, ਕਿਸਾਨ ਨੂੰ ਮਿਲਣ ਆਏ, ਤੇ ਲੋਕਾਂ ਨੇ ਕਿਹਾ, ਭਾਈ ਸਾਨੂੰ ਇਹਨਾਂ ਤੇ ਵਿਸ਼ਵਾਸ ਨਹੀਂ, ਕੋਈ ਐਦਾਂ ਦਾ ਤਰੀਕਾ ਲੱਭ ਲਿਓ ਕਿ ਸਿੱਧਾ ਸਾਨੂੰ ਹੀ ਪੈਸਾ ਦੇ ਦਿਓ, ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਇੱਥੇ ਸਿਵਾਏ ਲੂਟ ਦੇ ਕੁਝ ਨਹੀਂ ਹੋਇਆ। ਪੰਜਾਬ ਦੇ ਅਮਨ, ਸ਼ਾਂਤੀ, ਭਾਈਚਾਰੇ ਦੀ ਮਜ਼ਬੂਤੀ ਦੀ ਗਰੰਟੀ ਅਗਰ ਕੋਈ ਪਾਰਟੀ ਬਣ ਸਕਦੀ ਹੈ, ਪੰਜਾਬ ਨੂੰ ਵਿਕਾਸ ਦੇ ਰਾਹ 'ਚ ਕੋਈ ਲੈ ਕੇ ਜਾ ਸਕਦੀ ਹੈ, ਕਿਆ ਇਹ ਨਸ਼ਾ ਮੁਕਤ ਕਰਨਗੇ? ਪੰਜਾਬ ਨੂੰ ਕੋਈ ਨਸ਼ਾ ਮੁਕਤ ਕਰ ਸਕਦਾ ਤੇ BJP। ਮੈਨੂੰ ਲੱਗਦਾ ਪੰਜਾਬ ਨੂੰ, tarn taran ਦੇ ਵੋਟਰਾਂ ਨੂੰ ਹਰਜੀਤ ਸਿੰਘ ਸੰਧੂ ਕਮਲ ਦੇ ਨਿਸ਼ਾਨ ਦੇ ਨਾਲ ਖੜੇ ਹੋ ਕੇ ਪੰਜਾਬ ਦੇਸ਼ ਦੇ ਨਾਲ ਵਿਕਾਸ ਕਰੇ। ਹਰਿਆਣਾ ਸਾਡੇ ਚੋਂ ਨਿਕਲਿਆ, ਇੱਥੇ ਤੇ ਚੁਟਕੀਆਂ ਮਾਰ ਕੇ MSP ਦੇਣ ਦੀ ਗੱਲ ਹੁੰਦੀ ਸੀ, ਇਹਨਾਂ ਨੇ ਤੇ ਦਿੱਤੀ ਨਹੀਂ। ਹਰਿਆਣਾ ਤੇ ਸਬਜ਼ੀਆਂ ਦੇ ਵੀ MSP ਦੇ ਰਿਹਾ। ਜੇ ਹਰਿਆਣਾ ਕਿਸਾਨ ਦੀ MSP ਸਬਜ਼ੀਆਂ ਤੱਕ ਦੇ ਸਕਦਾ ਹੈ, ਇਹ ਚੁਟਕੀਆਂ ਦੀ ਆਵਾਜ਼ ਹੁਣ ਤੱਕ ਸਾਨੂੰ ਆਈ ਨਹੀਂ। ਕਿਸਾਨ ਨੂੰ ਵੀ ਇਹ ਗੱਲ ਸਮਝ ਲੱਗਣੀ ਚਾਹੀਦੀ ਹੈ ਔਰ ਉਹਨਾਂ ਨੂੰ ਲੱਗ ਰਹੀ ਹੈ ਕਿ ਅਗਰ ਹਰਿਆਣਾ ਦੀ ਤਰਜ਼ ਦੇ ਉੱਤੇ ਪੰਜਾਬ ਦੇ ਕਿਸਾਨ ਨਾਲ ਕੋਈ ਖੜਾ ਹੋ ਸਕਦਾ ਹੈ ਤੇ ਮੋਦੀ ਖੜਾ ਹੋ ਸਕਦਾ ਹੈ, ਕਮਲ ਦਾ ਨਿਸ਼ਾਨ ਖੜਾ ਹੋ ਸਕਦਾ, BJP ਖੜੀ ਹੋ ਸਕਦੀ ਹੈ। ਇਸ ਕਰਕੇ ਮੇਰੀ ਅਪੀਲ ਹੈ ਕਿ ਆਓ ਇਸ ਬਦਲਾਵ ਦੀ ਸ਼ੁਰੂਆਤ tarn taran ਤੋਂ ਕਰੀਏ ਔਰ BJP ਦੇ ਹਰਜੀਤ ਸਿੰਘ ਸੰਧੂ ਜੀ ਨੂੰ ਕਮਲ ਦੇ ਨਿਸ਼ਾਨ ਦੇ ਉੱਤੇ ਵੋਟਾਂ ਪਾਈਏ।
Thank you.
Sandhu ਸਾਹਿਬ, ਇੱਕ ਮਿੰਟ।
ਵਿੱਚ ਆਇਓ, ਵਿੱਚ ਆਇਓ।